ਕੁੱਲ ਨੂਰ ਕੌਰ ਸੰਧੂ, ਕਿੱਥੇ ਆਉਣਾ ਤੂੰ? ਕੀ ਕਰਦਾ ਪੁੱਤ? ਚੱਕ ਲਓ ਬਾਹਰ, ਚੱਕ ਲਓ। ਲਓ, ਉਧਰ ਹੀ ਬਹਿ ਜਾਓ। ਤੂੰ ਪੰਗੇ ਨਾ ਲਿਆ ਕਰ ਬਾਹਲੇ। ਆ ਚੱਕ ਲਓ ਡੱਬਾ ਉਰੇ, ਆ ਲੈ ਲਓ। ਟਿੰਗ ਲਿੰਗ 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 ਲਿੰਗ, ਟਿੰਗ ਲਿੰਗ ਕਰ ਦੇ। ਟਿੰਗ ਲਿੰਗ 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 ਲਿੰਗ। ਨੂਰੇ, ਟਿੰਗ ਲਿੰਗ ਕਰ। ਟਿੰਗ ਲਿੰਗ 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 ਲਿੰਗ, ਟਿੰਗ ਨਿੰਗ। ਓਹੋ, ਟਿੰਗ ਨਿੰਗ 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 ਨਿੰਗ, ਟਿੰਗ ਨਿੰਗ ਟਿੰਗ ਨਿੰਗ ਟਿੰਗ ਨਿੰਗ ਨਿੰਗ ਨਿੰਗ, ਟਿੰਗ ਨਿੰਗ ਨਿੰਗ, ਚਿੰਗ ਨਿੰਗ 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 ਨਿੰਗ, ਟਿੰਗ ਨਿੰਗ ਟਿੰਗ ਨਿੰਗ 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 ਨਿੰਗ। ਨੂਰਾ, ਓ ਨੂਰੇ, ਟਿੰਗ ਲਿੰਗ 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 ਲਿੰਗ, ਟਿੰਗ ਲਿੰਗ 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 ਟਿੰਗ ਟਿੰਗ ਨਿੰਗ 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 ਨਿੰਗ। ਨੱਚ ਕੇ ਦਿਖਾ ਦੇ ਫਿਰ, ਭੰਗੜਾ ਪਾ ਦੋ। ਟਿੰਗ ਨਿੰਗ ਨਿੰਗ ਨਿੰਗ, ਟਿੰਗ ਨਿੰਗ ਨਿੰਗ ਨਿੰਗ, ਟਿੰਗ ਨਿੰਗ ਨਿੰਗ ਨਿੰਗ, ਟਿੰਗ ਨਿੰਗ ਨਿੰਗ ਨਿੰਗ, ਟਿੰਗ ਟਿੰਗ ਨਿੰਗ ਟਿੰਗ ਟਿੰਗ ਨਿੰਗ ਨਿੰਗ ਨਿੰਗ, ਟਿੰਗ ਨਿੰਗ ਨਿੰਗ ਨਿੰਗ, ਟਿੰਗ ਨਿੰਗ ਨਿੰਗ ਨਿੰਗ।
ਭੰਗੜਾ ਪਾ ਦਿਓ। ਟਿੰਗ ਨਿੰਗ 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 ਟਿੰਗ ਟਿੰਗ ਨਿੰਗ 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 ਟਿੰਗ ਟਿੰਗ ਨਿੰਗ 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 ਟਿੰਗ ਨਿੰਗ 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 ਟਿੰਗ ਨਿੰਗ ਨਿੰਗ। ਪਾ ਦਿਓ ਭੰਗੜਾ, ਪਾਓ, ਪਾ ਦਿਓ, ਪਾ ਦਿਓ। ਨੂਰ, ਭੰਗੜਾ ਪਾ ਦਿਓ ਪੁੱਤ। ਪਾਤਾ ਭੰਗੜਾ, ਪਾਤਾ ਕੁੱਲ ਨੂਰ ਨੇ ਭਾਈ ਭੰਗੜਾ ਪਾਤਾ ਓਏ। ਚਲੋ ਚਲੋ ਚਲੋ, ਟਿੰਗ ਨਿੰਗ ਨਿੰਗ ਕਰ ਦੋ। ਟਿੰਗ ਨਿੰਗ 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 ਨਿੰਗ, ਓ ਟਿੰਗ ਨਿੰਗ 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 ਟਿੰਗ ਨਿੰਗ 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 ਟਿੰਗ ਨਿੰਗ ਟਿੰਗ ਨਿੰਗ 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 ਨਿੰਗ।